ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Amritsar Kesari, ਮੈਂ ਹਾਂ ਤੁਹਾਡੇ ਨਾਲ ਤਨੂ। ਔਰ ਇੱਕ ਵਾਰ ਫਿਰ ਤੋਂ ਅੰਮ੍ਰਿਤਸਰ ਸ਼ਹਿਰ ਗੋਲੀਆਂ ਦੀ ਗੂੰਜ ਨਾਲ ਦਹਿਲ ਗਿਆ ਹੈ। ਦੱਸਦੇ ਨੇ ਆ ਕਿ ਦੋ ਸਕੇ ਭਰਾਵਾਂ ਉੱਤੇ ਫਾਇਰਿੰਗ ਹੋਈ ਹੈ, ਜਿਸ ਕਰਕੇ ਇੱਕ ਦੀ ਮੌਤ ਹੋ ਗਈ ਹੈ, ਹਾਲਾਂਕਿ ਦੂਸਰਾ ਗੰਭੀਰ ਜ਼ਖਮੀ ਹੈ। ਪੂਰਾ ਮਾਮਲਾ ਜਿਹੜਾ ਹੈ ਉਹ ਵਿਵਾਦ ਨੂੰ ਲੈ ਕੇ ਕਿਹਾ ਜਾ ਰਿਹਾ ਹੈ ਕਿ ਨਸ਼ੇ ਨੂੰ ਲੈ ਕੇ ਪੂਰਾ ਵਿਵਾਦ ਜਿਹੜਾ ਹੈ ਉਹ ਛਿੜਿਆ ਸੀਗਾ। ਕੱਲ ਦੇਰ ਰਾਤ ਕੁਝ ਨੌਜਵਾਨਾਂ ਵੱਲੋਂ ਜੋ ਪੀੜਿਤ ਨੇ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਰੋਲਾ ਰੱਪਾ ਕੀਤਾ ਗਿਆ, ਭੰਨ ਤੋੜ ਕੀਤੀ ਗਈ, ਗਾਲੀ ਕੱਢੀਆਂ ਗਈਆਂ ਔਰ ਉਸ ਤੋਂ ਬਾਅਦ ਇਸ ਪੂਰੇ ਮਾਮਲੇ ਨੂੰ ਲੈ ਕੇ ਜਦੋਂ ਪੀੜਿਤ ਪਰਿਵਾਰ ਉਸ ਦਾ ਨੌਜਵਾਨਾਂ ਕੋਲ ਗਿਆ ਤਾਂ ਉਹਨਾਂ ਨੇ ਬਿਨਾਂ ਕੁਝ ਸੋਚੇ ਸਮਝੇ ਅੰਨ੍ਹੇਵਾਹ ਫਾਇਰਿੰਗ ਕਰ ਦਿੱਤੀ ਹੈ। ਇਲਜ਼ਾਮ ਜਿਹੜੇ ਨੇ ਉਹ ਪਿੰਡ ਦੇ ਸਰਪੰਚ ਤੇ ਉਸਦੇ ਮੁੰਡੇ ਉੱਤੇ ਲੱਗੇ ਨੇ ਔਰ ਨਾਲ ਦੇ ਨਾਲ ਇੱਕ ਕਰਮਜੀਤ ਨਾਂ ਦਾ ਸ਼ਖਸ ਹੈ ਜਿਸ ਵੱਲੋਂ ਫਾਇਰਿੰਗ ਕੀਤੀ ਗਈ ਹੈ, ਅਜਿਹਾ ਉਸ ਪਰਿਵਾਰ ਵੱਲੋਂ ਕਿਹਾ ਗਿਆ ਹੈ। ਫਿਲਹਾਲ ਤਸਵੀਰਾਂ ਉਸ ਪਰਿਵਾਰ ਦੀਆਂ ਦਿਖਾ ਰਹੇ ਹਾਂ ਜਿਸ ਪਰਿਵਾਰ ਦਾ ਪੁੱਤ ਜਿਹੜਾ ਹੈ ਉਹ ਵਿਵਾਦ ਦੀ ਭੇਟ ਚੜ ਗਿਆ ਹੈ। ਕਿਹਾ ਜਾ ਰਿਹਾ ਹੈ ਕਿ ਨਸ਼ੇ ਨੂੰ ਲੈ ਕੇ ਵਿਵਾਦ ਹੋਇਆ ਸੀਗਾ ਔਰ ਇਸ ਵਿਵਾਦ ਨੂੰ ਲੈ ਕੇ ਮਾਮਲਾ ਇੰਨਾ ਵੱਧ ਜਾਂਦਾ ਹੈ ਕਿ ਫਾਇਰਿੰਗ ਹੋ ਜਾਂਦੀ ਹੈ ਔਰ ਇੱਕ ਸ਼ਖਸ ਦੀ ਇਸ ਦੇ ਵਿੱਚ ਜਾਨ ਚਲੀ ਜਾਂਦੀ ਹੈ। ਕਿਹਾ ਜਾ ਰਿਹਾ ਹੈ ਕਿ ਜੋ ਸਰਪੰਚ ਹੈ ਉਹ ਇੱਕ ਸਿਆਸੀ ਪਾਰਟੀ ਨਾਲ ਸੰਬੰਧ ਰੱਖਦਾ ਹੈ ਔਰ ਇਹ ਵੀ ਇਲਜ਼ਾਮ ਜਿਹੜੇ ਨੇ ਇਸ ਪਰਿਵਾਰ ਵੱਲੋਂ ਲਗਾਏ ਗਏ ਨੇ ਕਿ ਜੋ ਸਰਪੰਚ ਹੈ ਤੇ ਉਸ ਦਾ ਮੁੰਡਾ ਉਹ ਸ਼ਰੇਆਮ ਪਿੰਡ ਦੇ ਵਿੱਚ ਨਸ਼ਾ ਵੇਚਦੇ ਨੇ ਔਰ ਜਦੋਂ ਉਹਨਾਂ ਨੂੰ ਮਨਾ ਕੀਤਾ ਜਾਵੇ ਤਾਂ ਉਹਨਾਂ ਵੱਲੋਂ ਅਜਿਹਾ ਅਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ, ਕਿਉਂਕਿ ਪਹਿਲਾਂ ਵੀ ਇਸ ਪਿੰਡ ਦੇ ਵਿੱਚ ਫਾਇਰਿੰਗ ਹੋਈ ਸੀਗੀ ਔਰ ਅੱਜ ਫਾਇਰਿੰਗ ਦੇ ਵਿੱਚ ਇੱਕ ਨੌਜਵਾਨ ਦੀ ਜਾਨ ਚਲੀ ਗਈ ਹੈ। ਤਸਵੀਰ ਜਿਹੜੀ ਹੈ ਉਸ ਨੌਜਵਾਨ ਦੀ ਦਿਖਾ ਰਹੇ ਹਾਂ ਜਿੱਥੇ ਇਸ ਨੌਜਵਾਨ ਦੀ ਮੌਤ ਹੋਈ ਹੈ ਔਰ ਦੱਸ ਦਿੰਦੇ ਹਾਂ ਕਿ ਪੂਰਾ ਮਾਮਲਾ ਅੰਮ੍ਰਿਤਸਰ ਦੇ ਅਟਾਰੀ ਦੇ ਰਣਗੜ੍ਹ ਪਿੰਡ ਦਾ ਹੈ, ਜਿੱਥੇ ਨਸ਼ਾ ਵੇਚਣ ਦੇ ਵਿਵਾਦ ਨੂੰ ਲੈ ਕੇ ਫਾਇਰਿੰਗ ਹੋਈ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਦੋ ਸਕੇ ਭਰਾਵਾਂ ਤੇ ਫਾਇਰਿੰਗ ਕੀਤੀ ਗਈ ਜਿਸ ਦੇ ਵਿੱਚ ਇੱਕ ਦੀ ਮੌਤ ਹੋ ਗਈ ਹੈ ਔਰ ਇੱਕ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ। ਪਿੰਡ ਦੇ ਸਰਪੰਚ ਅਤੇ ਉਸਦੇ ਮੁੰਡੇ ਦੇ ਉੱਤੇ ਇਹ ਇਲਜ਼ਾਮ ਲੱਗੇ ਨੇ। ਦੱਸਿਆ ਜਾ ਰਿਹਾ ਹੈ ਕਿ ਬੀਤੀ ਰਾਤ ਨੂੰ ਪਿੰਡ ਦਾ ਸਰਪੰਚ ਦਾ ਮੁੰਡਾ ਉਹਨਾਂ ਦੇ ਘਰ ਪਹੁੰਚਿਆ, ਉਸ ਤੋਂ ਬਾਅਦ ਤੋੜ-ਫੋੜ ਕੀਤੀ ਗਈ, ਗਾਲਾਂ ਕੱਢੀਆਂ ਗਈਆਂ ਔਰ ਇਸੀ ਨੂੰ ਲੈ ਕੇ ਜਦੋਂ ਸਵੇਰੇ ਪਰਿਵਾਰ ਪਿੰਡ ਜੋ ਦਾ ਸਰਪੰਚ ਹੈ ਉਸਦੇ ਮੁੰਡੇ ਕੋਲ ਗਿਆ ਤਾਂ ਉਸ ਵੱਲੋਂ ਤੇ ਕੁਝ ਜਿਹੜੇ ਉੱਥੇ ਹੋਰ ਸ਼ਖਸ ਸੀ ਉਹਨਾਂ ਵੱਲੋਂ ਫਾਇਰਿੰਗ ਕਰ ਦਿੱਤੀ ਗਈ, ਕੋਈ ਗੱਲਬਾਤ ਨਹੀਂ ਸੁਣੀ ਗਈ ਔਰ ਫਾਇਰਿੰਗ ਕੀਤੀ ਗਈ, ਜਿਸ ਦੇ ਵਿੱਚ ਇੱਕ ਇਸ ਪਰਿਵਾਰ ਦੇ ਇੱਕ ਪੁੱਤ ਦੀ ਜਾਨ ਚਲੀ ਗਈ ਹੈ। ਔਰ ਦੱਸਿਆ ਜਾ ਰਿਹਾ ਹੈ ਕਿ ਜਿਸ ਵੱਲੋਂ ਗੋਲੀ ਚਲਾਈ ਗਈ ਹੈ ਉਹ ਬਿਜਲੀ ਵਿਭਾਗ ਦਾ ਇੱਕ ਕਰਮਚਾਰੀ ਹੈ ਜਿਸ ਦੇ ਵੱਲੋਂ ਇਹ ਫਾਇਰਿੰਗ ਕੀਤੀ ਗਈ ਹੈ। ਔਰ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ। ਜੋ ਪੀੜਤ ਸ਼ਮਸ਼ੇਰ ਸਿੰਘ ਹੈ ਉਸ ਦੇ ਕਹਿਣ ਮੁਤਾਬਕ ਬੀਤੀ ਰਾਤ ਸਤਨਾਮ ਸਿੰਘ ਤੇ ਬੱਬੀ ਸਰਪੰਚ ਦਾ ਮੁੰਡਾ ਤੇ ਬਿਜਲੀ ਵਿਭਾਗ ਦਾ ਕਰਮਚਾਰੀ ਕਰਮਜੀਤ ਸਿੰਘ ਉਸਦੇ ਘਰ ਆਏ, ਉਸਦੀ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ।
ਸਿਰਫ ਇਸੀ ਕਰਕੇ ਕਿ ਉਹ ਨਸ਼ਾ ਵੇਚਦੇ ਨੇ ਤੇ ਇਹ ਲੋਕ ਨਸ਼ਾ ਮਨਾ ਕਰਦੇ ਸੀ ਕਿ ਪਿੰਡ ਦੇ ਵਿੱਚ ਅਜਿਹਾ ਨਾ ਕੀਤਾ ਜਾਵੇ। ਤਾਂ ਇਸੀ ਨੂੰ ਲੈ ਕੇ ਜਿਹੜੇ ਸਰਪੰਚ ਤੋਂ ਉਸਦਾ ਮੁੰਡਾ ਤੇ ਇੱਕ ਕਰਮਜੀਤ ਨਾਂ ਦਾ ਸ਼ਖਸ ਸੀ, ਉਸਦੇ ਘਰ ਆਏ ਸੀਗੇ, ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਕਿਹਾ ਇਹ ਜਾ ਰਿਹਾ ਪਰਿਵਾਰ ਵੱਲੋਂ ਭੰਨ ਤੋੜ ਵੀ ਕੀਤੀ ਗਈ ਹੈ। ਤਾਂ ਇਸੀ ਨੂੰ ਲੈ ਕੇ ਜਦੋਂ ਸਵੇਰੇ ਇਹ ਲੋਕ ਗੱਲ ਕਰਨ ਦੇ ਲਈ ਗਏ ਤਾਂ ਮਾਮੂਲੀ ਰੰਜਿਸ਼ ਦੇ ਚੱਲਦੇ ਦੋਸ਼ੀਆਂ ਨੇ ਗੋਲੀਆਂ ਚਲਾਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਤੋਂ ਬਾਅਦ ਸ਼ਮਸ਼ੇਰ ਸਿੰਘ ਜੋ ਉਸਦਾ ਪਿਤਾ ਸੀਗਾ ਔਰ ਨਾਲ ਦੇ ਨਾਲ ਇੱਕ ਚਾਚਾ, ਉਸ ਨੂੰ ਗੋਲੀਆਂ ਲੱਗ ਗਈਆਂ ਔਰ ਦੋਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਜੋ ਸ਼ਖਸ ਹੈ ਜਿਸ ਦਾ ਜੋ ਕਿ ਪੀੜਿਤ ਹੈ, ਜਿਸ ਦੇ ਗੋਲੀ ਲੱਗੀ ਹੈ, ਉਸ ਦੇ ਵੀ ਕਹਿਣ ਦੇ ਮੁਤਾਬਕ ਕਿ ਨਸ਼ਾ ਸ਼ਰੇਆਮ ਵਿਕਦਾ ਹੈ ਔਰ ਇਸ ਪਰਿਵਾਰ ਦੇ ਕਹਿਣ ਦੇ ਮੁਤਾਬਕ ਕਿ ਨਸ਼ਾ ਸਰਪੰਚ ਦੀ ਸ਼ੈ ਉੱਤੇ ਉਸ ਪਿੰਡ ਦੇ ਵਿੱਚ ਵਿਕਦਾ ਹੈ ਔਰ ਜੋ ਆਵਾਜ਼ ਚੁੱਕਦਾ ਹੈ ਤਾਂ ਉਸ ਨੂੰ ਅਜਿਹਾ ਹੀ ਉਸ ਦੇ ਨਾਲ ਕੀਤਾ ਜਾਂਦਾ ਹੈ। ਉਹਨਾਂ ਦੇ ਉੱਤੇ ਵਾਰ ਕੀਤੇ ਜਾਂਦੇ ਨੇ, ਹਮਲੇ ਕੀਤੇ ਜਾਂਦੇ ਨੇ, ਫਾਇਰਿੰਗ ਕਰ ਦਿੱਤੀ ਜਾਂਦੀ ਹੈ ਔਰ ਪਿੰਡ ਦੇ ਵਿੱਚ ਪਹਿਲਾਂ ਵੀ ਅਜਿਹਾ ਹੋ ਚੁੱਕਾ ਹੈ ਤੇ ਅੱਜ ਉਹਨਾਂ ਦੇ ਪਰਿਵਾਰ ਦੇ ਨਾਲ ਅਜਿਹਾ ਹੋਇਆ, ਜਿਸ ਦੇ ਵਿੱਚ ਉਹਨਾਂ ਦੇ ਇੱਕ ਭਰਾ ਦੀ ਜਿਹੜੀ ਹੈ ਉਹ ਮੌਤ ਹੋ ਗਈ ਹੈ। ਕਿਹਾ ਜਾ ਰਿਹਾ ਹੈ ਕਿ ਇੱਕ ਵੱਡੀ ਪਾਰਟੀ ਦੇ ਨਾਲ ਸੰਬੰਧ ਰੱਖਦਾ ਹੈ ਸਰਪੰਚ, ਅਮਰ ਨਾਮ ਦੱਸਿਆ ਜਾ ਰਿਹਾ ਹੈ, ਜਿਸ ਦੇ ਮੁੰਡੇ ਵੱਲੋਂ ਤੇ ਉਸ ਦੇ ਇੱਕ ਸ਼ਖਸ ਹੈ ਕਰਮਜੀਤ ਸਿੰਘ, ਉਸ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਇਸ ਪਰਿਵਾਰ ਦਾ ਇੱਕ ਪੁੱਤ ਜਿਹੜਾ ਹੈ ਉਹ ਵਿਵਾਦ ਜਿਹੜਾ ਸੀਗਾ ਮਾਮੂਲੀ ਗੱਲ ਨੂੰ ਲੈ ਕੇ ਹੋਇਆ ਤਾਂ ਇਸ ਵਿਵਾਦ ਦੀ ਭੇਂਟ ਚੜ ਗਿਆ ਹੈ। ਫਿਲਹਾਲ ਪੂਰਾ ਮਾਮਲਾ ਨਸ਼ੇ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ। ਪੂਰਾ ਵਿਵਾਦ ਜਿਹੜਾ ਹੈ ਉਹ ਨਸ਼ਾ ਜੋ ਪਿੰਡ ਦੇ ਵਿੱਚ ਵਿਕਦਾ ਹੈ ਉਸੇ ਨੂੰ ਲੈ ਕੇ ਇਹ ਪੂਰਾ ਜਿਹੜੀ ਵਾਰਦਾਤ ਜਿਹੜੀ ਹੈ ਉਹ ਵਾਪਰੀ ਹੈ। ਸੋ ਦੱਸ ਦਿੰਦੇ ਹਾਂ ਕਿ ਰਣਗੜ੍ਹ ਜਿਹੜਾ ਪਿੰਡ ਹੈ ਉਹ ਸ਼ੁਰੂ ਤੋਂ ਹੀ ਨਸ਼ੇ ਨੂੰ ਲੈ ਕੇ ਕਾਫੀ ਮਸ਼ਹੂਰ ਰਿਹਾ ਹੈ ਔਰ ਇਹ ਵੀ ਹੁਣ ਪੀੜਿਤ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਰਪੰਚ ਦੀ ਸ਼ੈ ਉੱਤੇ ਇਹ ਵਿਕਦਾ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਕੀ ਸੱਚਾਈ ਹੈ ਉਹ ਤਾਂ ਸਾਹਮਣੇ ਜਿਹੜੀ ਹੈ ਪੁਲਿਸ ਜਾਂਚ ਤੋਂ ਬਾਅਦ ਆਏਗੀ, ਲੇਕਿਨ ਕਿਹਾ ਜਾ ਰਿਹਾ ਹੈ ਕਿ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੀੜਿਤ ਪਰਿਵਾਰ ਨੇ ਕੀ ਕੁਝ ਆਖਿਆ ਹੈ, ਆਓ ਸੁਣਦੇ ਹਾਂ।
ਹੋਈ ਹੈ ਜੀ?
ਮੇਰਾ ਨਾਮ ਵਿਕਰਮ ਸਿੰਘ ਹੈ ਜੀ।
ਅੱਛਾ, ਕੀ ਗੱਲ ਹੋਈ ਹੈ ਜੀ?
ਮੇਰਾ ਨਾਮ ਵਿਕਰਮ ਸਿੰਘ, ਪਿੰਡ ਰਣਗੜ੍ਹ।
ਹਾਂਜੀ।
ਹਾਂਜੀ, ਇਹ ਕਰਮਜੀਤ ਹੈ ਜੀ ਬਿਜਲੀ ਮਹਿਕਮੇ ਦੇ ਵਿੱਚ।
ਹਾਂਜੀ।
ਉਹਨੇ ਤੇ ਇੱਕ ਸਰਪੰਚ ਦਾ ਮੁੰਡਾ, ਉਹਨੇ ਦੋਵਾਂ ਨੇ ਗੋਲੀ ਮਾਰੀ ਹੈ। ਤੇ ਸ਼ਹਿ ਜਿਹੜੀ ਹੈ ਅਮਨ ਸਰਪੰਚ ਦਿੰਦਾ, ਕਾਂਗਰਸੀ ਚਿੱਟਾ ਵੇਚਦੇ ਆ, ਹਥਿਆਰ ਇਹਨਾਂ ਕੋਲ ਨਜਾਇਜ਼ ਆ। ਤੇ ਹੁਣ ਇਹਨਾਂ ਦਾ ਛੱਡਣ ਨੂੰ ਦਿਲ ਨਹੀਂ ਕਰਦਾ ਵੀ ਸਰਕਾਰ ਜਿਹੜੀ ਹੁਣ ਝਾੜੂ ਵਾਲੀ ਆ, ਸਾਡੇ ਬੱਚੇ ਜਿਹੜੇ ਨੇ ਉਹ ਝੰਡੇ ਚੁੱਕ ਕੇ ਲੱਗੇ ਨੇ ਤੇ ਅੱਜ ਇਹਨਾਂ ਨੇ ਗੋਲੀ ਮਾਰਤੀ ਹੈ।
ਕੋਈ ਪੁਰਾਣੀ ਰੰਜਿਸ਼ ਹੈ? ਕਿਸ ਕਾਰਨ ਇਹਨਾਂ ਤੁਹਾਡੇ ਤੇ ਗੋਲੀ ਮਾਰੀ ਹੈ ਜੀ?
ਨਹੀਂ ਜੀ, ਨਹੀਂ।
ਇੱਕ ਨਾਲ ਹੋਰ ਦੇ ਵੱਜੀ ਸੀ ਭਰਾ ਦੇ ਮੇਰੇ ਤੇ, ਲਵਪ੍ਰੀਤ ਦਾ।
ਇੱਕ ਮੇਰੇ ਛੋਟੇ ਬ੍ਰਦਰ ਦੇ ਆ ਜੀ, ਉਹ ਅਸੀਂ ਰਸਤੇ 'ਚ ਆ ਰਹੇ ਆ ਤੇ ਉਹਦੇ ਵੀ ਪਿੱਛੋਂ ਉਹਨਾਂ ਨੇ ਮਾਰ ਦਿੱਤੀ ਹੈ।
ਇਹ ਕਦੋਂ ਦਾ ਵਾਕਿਆ, ਕਿੰਨ- ਕਿੰਨੇ ਵਜੇ ਦਾ ਵਾਕਿਆ ਜਦੋਂ ਗੋਲੀਆਂ ਮਾਰੀਆਂ?
ਸਾਡੇ ਕੁ ਕਿੰਨਾ ਟਾਈਮ ਹੋ ਪੁੱਤਰ?
ਨੌ ਵਜੇ, ਨੌ ਵਜੇ
ਨੌ ਕੁ ਵਜੇ ਦਾ ਜੀ।
ਕੋਈ ਮੌਕੇ ਤੇ ਪੁਲਿਸ ਨੂੰ ਜਾਂਚ ਦਿੱਤੀ ਕੋਈ?
ਦਿੱਤੀ ਆ ਜੀ, ਘਰੇਂਡੇ ਮੁੜ ਕੇ ਗਏ ਆ ਕਿਤੇ, ਸਾਡੇ ਆਉਣ ਤੋਂ ਬਾਅਦ ਪੁਲਿਸ ਗਈ ਆ, ਪਤਾ ਨਹੀਂ ਹੁਣ ਸਾਨੂੰ ਤੇ ਅਸੀਂ ਤੇ ਇੱਥੇ।
ਹੁਣ ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਪਰਚਾ ਹੋਣਾ ਚਾਹੀਦਾ ਜੀ ਇਹਨਾਂ ਨੂੰ। ਇਹ ਜਿਹੜੇ
ਕਿੰਨੇ ਬੰਦੇ ਸੀ ਜਿਨ੍ਹਾਂ ਦੇ ਤੁਹਾਡੇ ਤੇ ਗੋਲੀਆਂ ਮਾਰੀਆਂ?
ਬੰਦੇ ਅੰਨੇ ਵਾਹ ਆਏ ਆ ਜੀ, ਗੋਲੀਆਂ ਫਾਇਰਿੰਗ ਜਿਹੜੀ ਆ।
ਕੋਈ ਸਾਹਮਣੇ ਸੀਸੀਟੀਵੀ ਵਗੈਰਾ ਸਾਹਮਣੇ ਆਈ ਕੋਈ?
ਘਰ ਵੀ ਪਏ, ਸੀਸੀਟੀਵੀ ਨਹੀਂ ਹੈਗਾ।
ਸੀਸੀਟੀਵੀ ਨਹੀਂ ਆ, ਨਹੀਂ ਕੈਮਰਾ ਨਹੀਂ ਜੀ ਹੈਗਾ ਉੱਥੇ।
ਤੇ ਕੀ ਮਾਮਲਾ ਜੀ ਜਿਹੜਾ?
ਹਾਂਜੀ, ਨਾਮ ਮੇਰਾ ਸ਼ਮਸ਼ੇਰ ਸਿੰਘ ਹੈ ਜੀ। ਮਾਮਲਾ ਇਹ ਹੈ ਜੀ, ਕੱਲ ਜਿਹੜੇ ਕਰਮਜੀਤ ਸਿੰਘ ਹੈ, ਇਹ ਇੱਕ ਤੇ ਸਰਕਾਰੀ ਮੁਲਾਜ਼ਮ ਹੈ ਤੇ ਪੋਲੀਟੀਸ਼ੀਅਨ ਮਾਮਲੇ ਦੇ ਵਿੱਚ ਬਹੁਤ ਜ਼ਿਆਦਾ ਇੰਟਰਫੇਅਰ ਕਰਦਾ ਵਾ। ਜਿਸ ਤਰ੍ਹਾਂ ਕਾਂਗਰਸ ਪਾਰਟੀ ਵੱਲੋਂ ਕੋਈ ਵੀ ਪਿੰਡ ਦਾ ਲੜਾਈ ਝਗੜਾ ਹੁੰਦਾ ਵਾ, ਇਹਨੇ ਵਿੱਚ ਦਖਲਅੰਦਾਜ਼ੀ ਦੇਣੀ ਹੁੰਦੀ ਹੈ। ਇਹ ਲਾ ਲਓ ਕਿ ਸਰਕਾਰੀ ਮੁਲਾਜ਼ਮ, ਇਹਦਾ ਤੇ ਬਣਦਾ ਨਹੀਂ ਆ ਪੋਲੀਟੀਸ਼ੀਅਨ ਮਸਲਿਆਂ ਦੇ ਵਿੱਚ ਆਉਣਾ। ਤੇ ਸਵੇਰੇ ਕੋਈ ਮਾਮੂਲੀ ਤਕਰਾਰ ਹੋਈ ਹੈ ਸਾਡੀ ਤੇ ਜਿਹਦੇ ਕਾਰਨ ਇਹਨਾਂ ਮਤਲਬ ਹਥਿਆਰ ਲੈਂਦੇ ਨਾ, ਬੱਬੀ ਸਰਪੰਚ ਆ ਤੇ ਬੱਬੀ ਸਰਪੰਚ ਦਾ ਮੁੰਡਾ ਵਾ, ਇਹ ਤਿੰਨ ਚਾਰ ਹਥਿਆਰ ਲੈ ਕੇ ਆਏ ਆ ਤੇ ਕਰਮਜੀਤ ਨੇ ਪਹਿਲੀ ਫਾਇਰਿੰਗ ਕਰਮਜੀਤ ਨੇ ਕੀਤੀ ਆ, ਉਹ ਡੈਡੀ ਦੇ ਜਾ ਕੇ ਪੱਟ ਤੇ ਲੱਗੀ ਆ, ਤੇ ਦੂਜੀ ਫਾਇਰਿੰਗ ਜਿਹੜੀ ਆ ਉਹ ਬੱਬੀ ਸਰਪੰਚ ਦੇ ਮੁੰਡੇ ਨੇ ਕੀਤੀ ਆ, ਉਹ ਚਾਚਾ ਜੀ ਦੇ ਲੱਗੀ, ਪੇਟ ਤੇ ਗੋਲੀ ਲੱਗੀ ਆ। ਉਹਨਾਂ ਦੀ ਕੰਡੀਸ਼ਨ ਜਿਹੜੀ ਸੀਰੀਅਸ ਹੈ ਕਾਫੀ ਤੇ ਲਵਪ੍ਰੀਤ ਐਡਮਿਟ ਹੈ ਉਹ।
ਹੁਣ ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਮੰਗ ਇਹ ਜੀ, ਇਹ ਮਤਲਬ ਕਿ ਬਹੁਤ ਜ਼ਿਆਦਾ ਇਹਨਾਂ ਦਾ ਕਾਲਾ ਕਾਰੋਬਾਰ ਹੈ, ਚਿੱਟੇ ਦਾ ਕੰਮ ਇਹਨਾਂ ਦਾ ਬਹੁਤ ਜ਼ਿਆਦਾ, ਤੇ ਸਾਰਾ ਪਿੰਡ ਨੂੰ ਪਤਾ ਵਾ, ਸਾਰੇ ਇਲਾਕੇ ਨੂੰ ਪਤਾ ਕਿ ਰਣਗੜ੍ਹ ਕਿੰਨਾ ਬਦਨਾਮ ਹੈ ਨਸ਼ੇ ਦੇ ਵਿੱਚ, ਤੇ ਸਾਰਾ ਕੰਮ ਇਹ ਸਰਪੰਚ ਕਰਵਾਉਂਦਾ ਜੀ। ਸਰਪੰਚ ਦੇ ਮੁੰਡਾ ਸ਼ਰੇਆਮ ਪਹਿਲਾਂ ਵੀ ਗੋਲੀਆਂ ਚਲਾ ਚੁੱਕਿਆ ਆ, ਦੋ ਮਹੀਨੇ ਪਹਿਲਾਂ ਦੀ ਵਾਰਦਾਤ ਹੈ, ਪਹਿਲਾਂ ਵੀ ਇਹਨਾਂ ਗੋਲੀ ਚਲਾਈ ਰਣੀਕਾ ਦੇ ਬੰਦੇ ਨੇ ਜਿਨ੍ਹਾਂ ਤੇ ਗੋਲੀ ਚਲਾਈ ਹੈ, ਤੇ ਉਦੋਂ ਵੀ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਆ ਹੁਣ ਫੇਰ ਇਹਨਾਂ ਮਤਲਬ ਕਿ ਜਦੋਂ ਪਹਿਲਾਂ ਜੇ ਕਾਰਵਾਈ ਹੁੰਦੀ ਤੇ ਆਹ ਕੰਮ ਨਾ ਬਣਦਾ। ਹੁਣ ਫੇਰ ਦੋ ਬੰਦੇ ਸਾਡੇ ਗੋਲੀ ਚੱਲੀ ਹੈ ਤੇ ਕੁਛ ਜਿਹੜੇ ਮਤਲਬ ਗੋਲੀਆਂ ਲੱਗਣ ਤੋਂ ਮਾਹੇ ਬਚਾ ਹੋਇਆ ਉਹਨਾਂ ਦਾ।
ਇਹ ਜਿਹੜੇ ਹਥਿਆਰ ਹੈ, ਲਾਇਸੈਂਸ ਹੈ ਕਿ ਉਸ ਤਰ੍ਹਾਂ?
ਨਹੀਂ ਨਹੀਂ, ਨਜਾਇਜ਼ ਹਥਿਆਰ ਹੈ ਜੀ, ਪਹਿਲਾਂ ਵੀ ਇਹਨਾਂ ਕੋਲ ਨਜਾਇਜ਼ ਹਥਿਆਰ ਹੈ, ਤਿੰਨ ਚਾਰ ਪਹਿਲਾਂ ਵੀ ਹੈਗੇ, ਤਿੰਨ ਚਾਰ ਅੱਜ ਲੈ ਗਏ, ਘਰ ਵੀ ਗਏ, ਗੱਡੀ ਵੀ ਭੰਨੀ ਹੈ ਸਾਡੀ, ਦੋ ਗੱਡੀਆਂ ਭੰਨੀਆਂ ਵਾ ਤੇ ਘਰ ਆ ਕੇ ਵੀ ਪਏ ਆ।
ਹਮਲਾ ਕਿਸ ਕਾਰਨ ਕੀਤਾ? ਕੀ ਤੁਹਾਨੂੰ ਕੀ ਪੁਰਾਣੀ ਰੰਜਿਸ਼ ਹੈ ਜਾਂ ਕੀ ਇਹ ਕਰਨ?
ਪੁਰਾਣੀ ਰੰਜਿਸ਼ ਨਹੀਂ, ਪਹਿਲਾਂ ਇਹ ਜੀ ਰਾਤ ਬਾਰਾਂ ਵਜੇ ਸਾਡੇ ਘਰ ਆਏ ਆ ਤੇ ਨਾਲ ਸਾਡੇ ਚਾਚਾ ਜੀ ਉਹਨਾਂ ਦੇ ਘਰ ਮਤਲਬ ਗਾਲਾਂ ਗੂਲਾਂ ਕੱਢ ਕੇ ਗਏ ਨਾਲ ਸਾਨੂੰ।
ਕਿੰਨੀ ਤਰੀਕ ਕਿੰਨੀ ਤਰੀਕ ਦਾ ਵਾਕਿਆ ਜੀ ਇਹ ਵਾਲਾ?
ਇਹ ਕੱਲ੍ਹ ਦੀ ਗੱਲ ਹੈ ਜੀ, ਕੱਲ੍ਹ ਰਾਤ ਦੀ, ਬੀਤੀ ਰਾਤ ਦੀ ਗੱਲ ਹੈ ਜੀ। ਇਹ ਪਹਿਲਾਂ ਘਰ ਗਾਲਾਂ ਗੂਲਾਂ ਕੱਢ ਕੇ ਗਏ, ਸਾਡੇ ਵੀ ਗਏ। ਸਵੇਰੇ ਜਦੋਂ ਅਸੀਂ ਪੁੱਛਣ ਗੱਲਬਾਤ ਕਰਨ ਗਏ ਆ, ਉਦੋਂ ਇਹਨਾਂ ਬੰਦੇ ਬੁਲਾ ਲਏ ਆ ਜੀ ਹਥਿਆਰਾਂ ਦੇ ਨਾਲ ਤੇ ਇਹਨਾਂ ਨੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ।
ਅੱਛਾ ਜੀ। ਕੋਈ ਬੰਦੇ ਦੀ ਪਛਾਣ ਹੈ ਕਿਹੜੇ ਕਿਹੜੇ ਬੰਦੇ ਸੀ, ਕਿੰਨੇ ਬੰਦੇ ਸੀ ਇਹ?
ਹਾਂਜੀ, ਬੰਦੇ ਹੈਗੇ ਜੀ, ਇੱਕ ਜਿਹੜਾ ਜਿਨ੍ਹਾਂ ਤੋਂ ਲੜਾਈ ਸਟਾਰਟ ਹੋਈ ਉਹ ਸਤਨਾਮ ਸਿੰਘ ਹੈ ਜੀ, ਤੇ ਕਰਮਜੀਤ ਜਿਹੜਾ ਸਰਕਾਰੀ ਮੁਲਾਜ਼ਮ ਹੈ, ਜਿਹੜੇ ਮੇਨ ਮੁਜਰਮ ਹੈ ਸਾਡੇ, ਜਿਨ੍ਹਾਂ ਸਾਡੇ ਸਾਹਮਣੇ ਗੋਲੀ ਮਾਰੀ ਹੈ, ਤੇ ਇੱਕ ਬੱਬੀ ਦਾ ਮੁੰਡਾ ਸਰਪੰਚ ਦਾ, ਬੱਬੀ ਸਰਪੰਚ ਵੀ ਹੈ ਜੀ, ਤੇ ਜਿਹੜਾ ਇਹਨਾਂ ਦਾ ਮਤਲਬ ਜਿਹੜਾ ਸਾਰਾ ਮੋਢੀ ਹੈ ਉਹ ਹੈਗਾ ਜੀ ਅਮਨ ਸਰਪੰਚ ਹੈ।
ਅੱਛਾ ਜੀ। ਅੱਛਾ ਜੀ। ਮੌਕੇ ਤੇ ਕੋਈ ਪੁਲਿਸ ਆਈ?
ਹਾਂਜੀ ਹਾਂ
ਮੌਕੇ ਤੇ ਕੋਈ ਪੁਲਿਸ ਅਫਸਰ ਆਇਆ ਕੋਈ ਮੌਕੇ ਤੇ?
ਹਾਂਜੀ, ਮੌਕੇ ਤੇ ਨਹੀਂ ਆਉਣਾ। ਵੇਖੋ ਹੁਣ ਖਬਰ ਮਿਲੀ ਹੈ ਜੀ, ਸਾਡੇ ਚਾਚਾ ਦੀ ਡੈਥ ਹੋ ਗਈ ਹੈ, ਜਿਨ੍ਹਾਂ ਦੀ ਗੋਲੀ ਵੱਜੀ ਡੈਥ ਹੋ ਗਈ ਹੈ ਇਹਨਾਂ ਦੀ ਚਾਚੇ।
ਦੂਜੇ ਜਿਨ੍ਹਾਂ ਦੇ ਗੋਲੀ ਵੱਜੀ।
ਹਾਂਜੀ, ਕੋਈ ਗੱਲ ਨਹੀਂ, ਚਲੋ ਠੀਕ ਹੈ ਸਰ।